ਤੇ ਸੁਣਿਆ ਹੈ ਕਿ ਜਿਹੜਾ ਬੁੱਧਵਾਰ ਨੂੰ ਇੱਕ ਸੈਮੀਨਾਰ ਲਾਉਣ ਜਾ ਰਹੇ ਹੋ ਤੁਸੀਂ, ਤਾਂ ਉਸ ਦੇ ਵਿੱਚ ਜਿਹੜਾ ਹੈਗਾ ਇਹ ਕੀ ਕੀ ਫੈਸਿਲਿਟੀਜ਼ ਮਿਲਣਗੀ?
ਜਿਸ ਵਿੱਚ ਕਿ ਬੱਚੇ ਕਲੀਅਰ ਕਰ ਸਕਦੇ ਨੇ ਆਪਣੇ doubt related to study visa ਦਾ ਸਕਦੇ ਆ, one to one university representative ਨਾਲ ਤੇ ਸਿੱਧੀ ਗੱਲਬਾਤ ਕਰ ਸਕਦੇ ਆ ਆਪਣੀ ਫਾਈਲ ਦੇ ਲਈ।
ਹੂੰ। ਇਹਦੇ ਵਿੱਚ ਸਪੈਸ਼ਲ ਕੀ ਹੋਣ ਵਾਲਾ ਜੀ?
ਜੀ, ਸਪੈਸ਼ਲ ਕੀ ਆ ਕਿ ਜਿਵੇਂ ਕਿ ਅੱਜ ਕੱਲ੍ਹ ਬੱਚੇ ਨੂੰ ਪਤਾ ਹੈ ਕਿ ਸੀਟਸ ਬਹੁਤ ਲਿਮਟਿਡ ਆ, ਤੇ ਉਹ ਕੀ ਕਰ ਸਕਦੇ ਆ, ਆਪਣੀ ਫਾਈਲ ਸਾਈਨ ਕਰਵਾ ਸਕਦੇ ਆ ਤੇ ਆਪਣੀ ਜਿਹੜੀ ਸੀਟਸ ਸਿਕਿਉਰ ਕਰ ਸਕਦੇ ਆ ਆਸਟ੍ਰੇਲੀਆ ਦੇ ਵਿੱਚ ਫॉर ਅਪਕਮਿੰਗ ਇਨਟੇਕ ਲਈ।
ਬਿਲਕੁਲ। ਹੂੰ। ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਜੀਤ ਕੌਰ ਜੀ ਤੇ ਤੁਸੀਂ ਜੁੜੇ ਹੋ heaven India tv ਦੇ ਨਾਲ। ਅੱਜ ਆਪਾਂ ਬੈਠੇ ਹਾਂ ਜੀ ਫਸਟ ਚੁਆਇਸ ਐਮੀਗ੍ਰੇਸ਼ਨ ਸੈਂਟਰ ਬਾਘਾ ਪੁਰਾਣਾ ਦੇ ਵਿੱਚ, ਜਿਸ ਦੇ ਚਰਚੇ ਜਿਹੜੇ ਸੁਣਿਆ ਕਿ ਬੜੀ ਦੂਰ ਦੂਰ ਤੱਕ ਨੇ ਤੇ ਜਿਹੜਾ ਵੀ ਕੋਈ ਇੱਥੇ ਆਉਂਦਾ ਹੈ ਉਹ ਨਿਰਾਸ਼ ਹੋ ਕੇ ਕਦੇ ਵੀ ਨਹੀਂ ਮੁੜਦਾ। ਇੱਕ ਹੋਰ ਖੁਸ਼ਖਬਰੀ ਦੀ ਗੱਲ ਹੈਗੀ ਹੈ ਕਿ ਇਹਨਾਂ ਵੱਲੋਂ ਜਿਹੜਾ ਹੈਗਾ ਆਉਣ ਵਾਲੇ ਬੁੱਧਵਾਰ ਨੂੰ ਜਿਹੜਾ ਹੈਗਾ ਬਹੁਤ ਵਧੀਆ ਸੈਮੀਨਾਰ ਲੱਗ ਰਿਹਾ ਹੈ, ਜਿਸ ਦੇ ਵਿੱਚ ਪਤਾ ਨਹੀਂ ਕੀ ਧਮਾਕਾ ਹੋਣ ਵਾਲਾ, ਉਹ ਇਹਨਾਂ ਤੋਂ ਆਪਾਂ ਅ, ਮਤਲਬ ਕਿ ਜਾਣਕਾਰੀ ਸਾਂਝੀ ਕਰਦੇ ਹਾਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਕੌਰ ਹੈ।
ਕੀ ਨਾਮ ਹੈ ਤੁਹਾਡਾ? ਜੀ, ਅ, ਜਿਹੜੇ ਤੁਹਾਡੇ ਇਮੀਗ੍ਰੇਸ਼ਨ ਸੈਂਟਰ ਦੇ ਜਿਹੜੇ ਚਰਚੇ ਹੈਗੇ ਬੜੀ ਦੂਰ ਦੂਰ ਤੱਕ ਤੇ ਲੋਕ ਤੁਹਾਡੇ ਤੋਂ ਬੜੇ ਖੁਸ਼ ਵੀ ਨੇ, ਤੇ ਸੁਣਿਆ ਹੈ ਕਿ ਜਿਹੜਾ ਬੁੱਧਵਾਰ ਨੂੰ ਇੱਕ ਸੈਮੀਨਾਰ ਲਾਉਣ ਜਾ ਰਹੇ ਹੋ ਤੁਸੀਂ, ਤਾਂ ਉਸ ਦੇ ਵਿੱਚ ਜਿਹੜਾ ਹੈਗਾ ਇਹ ਕੀ ਕੀ ਫੈਸਿਲਿਟੀਜ਼ ਮਿਲਣਗੀਆਂ?
ਓਕੇ ਜੀ, ਜੇ ਅਸੀਂ ਗੱਲ ਕਰੀਏ ਤਾਂ ਫਸਟ ਚੋਇਸ ਇਮੀਗ੍ਰੇਸ਼ਨ ਬਾਘਾ ਪੁਰਾਣਾ ਆਪਣੀ ਆਫਿਸ ਵਿੱਚ ਕਰਵਾਉਣ ਜਾ ਰਹੇ ਆ ਗ੍ਰੈਂਡ ਅਬਰੋਡ ਸਟੱਡੀ ਫੇਅਰ, ਜਿਸ ਵਿੱਚ ਕਿ ਬੱਚੇ ਕਲੀਅਰ ਕਰ ਸਕਦੇ ਨੇ ਆਪਣੇ doubt related to study visa ਦਾ ਤੇ ਮਿਲ ਸਕਦੇ ਆ one to one university representative ਨਾਲ ਤੇ ਸਿੱਧੀ ਗੱਲਬਾਤ ਕਰ ਸਕਦੇ ਆ ਆਪਣੀ ਫਾਈਲ ਦੇ ਲਈ।
ਜੀ। ਹੂੰ। ਹੂੰ। ਜੀ, ਇਹਦੇ ਵਿੱਚ ਸਪੈਸ਼ਲ ਕੀ ਹੋਣ ਵਾਲਾ ਜੀ?
ਜੀ, ਸਪੈਸ਼ਲ ਕੀ ਆ ਕਿ ਜਿਵੇਂ ਕਿ ਅੱਜ ਕੱਲ੍ਹ ਬੱਚੇ ਨੂੰ ਪਤਾ ਹੈ ਕਿ ਸੀਟਸ ਬਹੁਤ ਲਿਮਟਿਡ ਆ, ਤੇ ਉਹ ਕੀ ਕਰ ਸਕਦੇ ਆ, ਆਪਣੀ ਫਾਈਲ ਸਾਈਨ ਕਰਵਾ ਸਕਦੇ ਆ।
ਬਿਲਕੁਲ।
ਤੇ ਜਿਨ੍ਹਾਂ ਨੂੰ ਬੱਚੇ ਨੂੰ ਹਜੇ ਟਾਈਮ ਲੱਗਦਾ ਇੱਕ ਤੋਂ ਦੋ ਮੰਥ ਲਈ ਕਿ ਐਗਜ਼ਾਮ ਨਹੀਂ ਦੇ ਸਕਦੇ, ਤਾਂ ਉਹਨਾਂ ਲਈ ਇੱਕ ਬਹੁਤ ਵਧੀਆ ਚਾਂਸ ਹੈ ਕਿ ਉਹ ਆਪਣੀ ਜਿਹੜੀ ਫਾਈਲ ਅਸੈਂਬਲ ਕਰਵਾ ਸਕਦੇ ਆ ਤੇ ਆਪਣੀ ਜਿਹੜੀ ਸੀਟਸ ਸਿਕਿਉਰ ਕਰ ਸਕਦੇ ਆ ਆਸਟ੍ਰੇਲੀਆ ਦੇ ਵਿੱਚ ਫॉर ਅਪਕਮਿੰਗ ਇਨਟੇਕ ਲਈ।
ਹੂੰ। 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 ਹਾਂਜੀ।
ਜੇਕਰ ਗੱਲ ਕਰੀਏ ਤਾਂ ਬੱਚਿਆਂ ਲਈ ਉਹ ਐਟ the moment ਆਪਣੀ ਕੰਡੀਸ਼ਨਲ ਆਫਰ ਲੈਟਰ ਅਪਲਾਈ ਕਰ ਸਕਦੇ, ਜਿਹੜੀ ਕਿ ਫ੍ਰੀ ਆਫ ਕੋਸਟ ਹੋਊਗੀ, ਤੇ ਉਹਦੇ ਨਾਲ ਨਾਲ ਕਿ ਉਹ ਆਪਣੀ ਸਕੀ ਜਿਹੜੀ ਸੀਟ ਆ ਆਸਟ੍ਰੇਲੀਆ ਦੇ ਵਿੱਚ ਸਿਕਿਉਰ ਕਰ ਸਕਦੇ ਆ।
ਹੂੰ। ਜੀ। ਜੀ, ਤੇ ਇਹਦਾ ਕੀ ਟਾਈਮਿੰਗ ਹੋਊਗੀ?
ਜੀ, ਆਪਣੀ ਅਠਾਈ ਮਈ ਨੂੰ ਬੁੱਧਵਾਰ ਸਵੇਰ ਸਾਢੇ ਦਸ ਤੋਂ ਸ਼ਾਮ ਪੰਜ ਵਜੇ ਤੱਕ ਹੋਏਗਾ। ਵਨ ਟੂ ਵਨ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵਸ ਆਉਣਗੇ ਤੇ ਆਪਣੀ ਫਾਈਲ ਬੱਚੇ ਡਿਸਕਸ ਕਰ ਸਕਦੇ ਆ।
ਹੂੰ। ਹੂੰ।
ਸੋ ਆਪਣੇ ਸਾਰੇ ਡਾਕੂਮੈਂਟ ਲਿਆ ਸਕਦੇ ਆ, ਆਪਣੇ ਪੇਰੈਂਟਸ ਨੂੰ ਲੈ ਕੇ ਆ ਸਕਦੇ ਆ ਤੇ ਆਪਣੀ ਫਾਈਲ ਉਹਨਾਂ ਨਾਲ ਅਸੈਂਬਲ ਕਰਵਾ ਸਕਦੇ ਆ। ਤੇ ਐਟ the moment ਇਹ ਸਪੈਸ਼ਲ ਆਫਰ ਹੈ ਕਿ ਬੱਚੇ ਆਪਦੀ ਆਫਰ ਲੈਟਰ ਅਪਲਾਈ ਕਰ ਸਕਦੇ ਆ, ਉਹ ਵੀ ਫ੍ਰੀ ਆਫ ਕੋਸਟ, ਕੋਈ charges ਨਹੀਂ ਹੋਊਗਾ।
Free of cost.
ਹਾਂਜੀ।
ਓਕੇ ਜੀ। ਸੋ ਜਿੱਦਾਂ ਮੈਮ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਦੱਸਿਆ ਕਿ ਆਉਣ ਵਾਲੇ ਬੁੱਧਵਾਰ ਨੂੰ ਜਿਹੜਾ ਹੈਗਾ ਇਹ ਬੜਾ ਹੀ ਸਪੈਸ਼ਲਿਸਟ ਡੇ ਹੈਗਾ, ਇਹ ਜਿਹੜਾ ਸਟੂਡੈਂਟਸ ਦੇ ਲਈ ਹੈ, ਕੋਈ ਵੀ ਡਾਊਟ ਹੈਗਾ ਉਹ ਉਸ ਦਿਨ ਕਲੀਅਰ ਕਰ ਸਕਦੇ ਆ। ਹਾਂ, ਜਿਵੇਂ ਇਹਨਾਂ ਨੇ ਕਿਹਾ ਹੈ ਕਿ ਆਪਣੇ ਡਾਕੂਮੈਂਟਸ ਜਿਹੜੇ ਆ ਉਹ ਪੂਰੇ ਲੈ ਕੇ ਆਉਣੇ, ਉਹ ਲੈ ਕੇ ਆਉਣਾ ਨਾ ਭੁੱਲਣਾ। ਸੋ ਇਸ ਮੌਕੇ ਦਾ ਜਿਹੜਾ ਹੈਗਾ ਇਹ ਤੁਸੀਂ ਵੱਧ ਤੋਂ ਵੱਧ ਲਾਭ ਉਠਾਉਣਾ ਤੇ ਭੁੱਲਣਾ ਨਹੀਂ ਹੈਗਾ। ਅਠਾਈ ਮਈ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਤੁਸੀਂ ਸਾਢੇ ਨੌ ਤੋਂ ਲੈ ਕੇ ਈਵਨਿੰਗ ਟਾਈਮ ਤੱਕ ਇਹਨਾਂ ਨੂੰ ਕਦੋਂ ਵੀ ਮਿਲ ਸਕਦੇ ਹੋ ਤੇ ਆਪਣੇ ਜਿਹੜੇ ਹੈਗੇ ਸੁਪਨੇ ਪੂਰੇ ਕਰ ਸਕਦੇ ਹੋ। ਧੰਨਵਾਦ।